ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤਰੀਕ ਅੱਜ ਹੋ ਗਈ 19 ਨਵੰਬਰ 2025 ਤੇ ਟਰਾਲੀਆਂ ਬਈ ਦਿਖਾ ਦਈਏ ਤੁਹਾਨੂੰ। ਤੇ ਅੱਜ ਟਰਾਲੀਆਂ ਜਿਹੜੀਆਂ 10 11 ਨਗ ਜਿਹੜੇ ਅੱਜ ਆਏ ਆ ਤੇ ਬੋਲੀ ਵੀ ਸ਼ੁਰੂ ਹੋਣ ਵਾਲੀ ਆ, 7:30 ਜਿਹੜੇ ਹੋ ਗਏ ਆ ਤੇ ਤਰੀਕ ਵੀ 19 ਨਵੰਬਰ 2025 ਆ। ਤੇ ਬਾਕੀ ਰੌਣਕ ਮੇਲਾ ਤੁਸੀਂ ਦੇਖ ਸਕਦੇ ਹੋ ਤੇ ਅੱਜ ਦਾ ਰੇਟ ਵੀ ਬਈ ਦੇਖਦੇ ਆ ਕਿੱਥੋਂ ਤੱਕ ਜਾਂਦਾ। ਤੇ ਵੀਡੀਓ ਨੂੰ ਬਈ ਦੱਬ ਕੇ ਲਾਈਕ ਐਂਡ ਸ਼ੇਅਰ ਬਈ ਜ਼ਰੂਰ ਕਰਿਓ ਜੀ। ਤੇ ਚਲੋ ਵੀ ਬੋਲੀ ਸ਼ੁਰੂ ਆ।
ਗੱਲ ਤਾਂ ਉਹੀ ਹੈ ਨਾ, ਤਾਈ ਦਾ ਕੱਦ ਤਾਂ ਬਹੁਤ ਆ, ਕੱਦ ਤਾਂ ਇੰਨੇ ਜਿੰਨਾ ਉੱਤੇ ਉਹਨਾਂ ਥੱਲੇ।
ਫੜੀ ਮੜਾ
ਅੰਦਰ ਦੀ ਆ,
ਅੰਦਰ ਦੀ ਬਈ।
ਅੰਦਰ ਦੀ ਤੂੜੀ ਬੋਲੋ ਬਾਈ।
300 ਰੁਪਿਆ ਰੱਖ।
ਆ 300 ਰੁਪਿਆ, 300 ਰੁਪਿਆ, 300 ਰੁਪਿਆ,
ਦੋਵੇਂ ਜੰਮੀਆਂ
300 ਰੁਪਿਆ।
5 ਕਰ।
5 ਰੁਪਏ।
350 ਕਰ।
350 ਜੀ।
55 ਕਰ।
55।
60 ਕਰ।
60, 360 ਰੁਪਏ।
65 ਕਰੋ।
65 ਰੁਪਏ। ਕਿੱਥੇ ਲਿਆਣੀ ਬਾਈ?
ਸਿੱਖਾਂ ਵਾਲਾ।
ਸਿੱਖਾਂ ਵਾਲੇ।
ਬਾਈ ਸਿੱਖਾਂ ਦੇ ਜਾਓਗੇ?
ਸਿੱਖਾਂ ਵਾਲੇ। ਕਿਰਾਇਆ ਕੀ ਆ?
ਕਿਰਾਇਆ 200 ਰੁਪਿਆ ਉੱਥੋਂ ਦਾ। ਦੇਖ ਲਓ ਆਪਦਾ।
ਕੋਈ ਨਹੀਂ, 100 ਹੋਰ ਲੈ ਲਈ, ਕੋਈ ਨਹੀਂ।
300 ਦੇ ਦੂਗਾ।
300 ਦੇ ਹੋਰ ਦੱਸ।
ਰਾਜੂ ਓਏ।
ਗੁੜ ਵਾਲੀ ਚਾਹ ਪਿਆਵਾਂਗੇ ਨਾਲ।
ਹਾਂ, ਤੈਨੂੰ ਅਸੀਂ ਪਿਆ ਦਿੰਦੇ ਆ ਇੱਥੋਂ ਚੱਕ ਕੇ।
60 ਰੁਪਏ। ਤੈਨੂੰ ਜਾਂਦਾ ਗੁੜ ਵਾਲੀ ਪਏਗਾ
ਚਾਹ ਤੂੰ ਬੋਲੀ।
60 ਰੁਪਏ। 360 ਬੋਲਾਂਗੇ ਨਾ। 360 ਰੁਪਏ ਬਾਈ ਸਿੱਖਾਂ ਵਾਲੇ ਲਿਖੀ।
300 ਰੁਪਏ ਕਿਰਾਇਆ।
ਲੋ ਵੀ 300 ਤੇ 60 ਰੁਪਏ ਬਈ ਪਹਿਲੀ ਟਰਾਲੀ ਲੱਗੀ ਆ, ਸਿੱਖਾਂ ਵਾਲੇ ਜਾਣੀ ਆ। ਤੇ ਅੰਦਰ ਦੀ ਵੀ ਤੂੜੀ ਸੀਗੀ, ਅੰਦਰ ਦੀ ਤੂੜੀ ਆ। ਤੇ ਬਾਕੀ ਅੱਗੇ ਦੇਖਦੇ ਆ ਰੌਣਕ ਮੇਲਾ, ਬਾਕੀ ਤੁਸੀਂ ਵੇਖ ਸਕਦੇ ਹੋ ਬਈ।
ਨਹੀਂ, ਆਏ ਨਹੀਂ ਗੱਲ ਯਾਰ, ਇਹਨੇ ਸਾਰਿਆਂ ਨੇ
1000 ਰੁਪਏ ਦੀ ਐਡਵਾਂਸ ਦੇ ਦੇਣੇ ਰਾਜੂ।
ਫੋਟੋ ਖਿੱਚਣੀ ਸੀ ਗੁਰੂ।
ਸਮਝੇ ਬਾਈ?
ਆ ਬਾਈ ਨੂੰ ਦੇ ਦੇ 50 ਰੁਪਏ।
300 ਰੁਪਿਆ ਕਿਰਾਇਆ ਨਾ। ਹਾਂ ਬਾਈ, ਹਾਂ।
ਲੋ ਵੀ 300 ਰੁਪਏ ਕਿਰਾਇਆ।
ਹੈਗੇ 50 ਖੁੱਲੇ।
ਹਾਂ, ਨੰਬਰ ਲਿਖਿਆ ਹੋਇਆ ਉਹਨਾਂ ਦਾ।
ਕਿਹਦੀ ਟਰਾਲੀ ਬਾਈ? ਤੇਰੀ ਹੈ? ਅੰਦਰ ਦੀ ਹੈ? ਅੰਦਰ ਦੀ ਤੂੜੀ ਬੋਲੋ ਜੀ।
ਜਾਓਗੇ ਨਾਨਕਸਰ?
ਲਾ ਦੇ 250 ਫਿਰ।
250 ਰੁਪਿਆ, 250 ਰੁਪਿਆ, 250 ਰੁਪਿਆ, 250 ਰੁਪਿਆ ਬੋਲਣਾ ਬਾਈ ਕਿ ਨਾ?
ਕਿਹਦੀ ਆ ਬਾਈ, ਤੇਰੀ ਆ?
55 ਜੀ, 55 ਜੀ, 300, 300 ਬੋਲਣਾ ਬਾਈ ਕਿ ਨਾ?
ਫਰੀਦਕੋਟ ਜਾਏਗਾ? 300 ਕਰ ਦੇ।
305। ਗੁਰੂ ਕਿਤਾਬ, ਗੁਰੂ ਕਿਤਾਬ ਜਾਏਗਾ ਬਾਈ? ਹੈਂ? ਤੇ ਨਾਨਕਸਰ ਜਾਏਗਾ?
ਕਿਰਾਇਆ ਕੀ ਦਊਗਾ? ਕਿਰਾਏ ਤੇ
ਕਿਰਾਇਆ ਨਾਨਕਸਰ ਦਾ ਕਿਹੜਾ?
ਉਹ ਵੀ
ਕਿਰਾਇਆ ਵੀ ਕੀ ਦੱਸੂਗਾ?
ਤੇਲ ਖਰਚਾ ਦੇ ਦੋ ਦੇਣੇ 200
ਨਾਨਕਸਰ ਦਾ ਕਿਹੜਾ ਕਿਰਾਇਆ? ਆਹ ਨਾਲ 5 ਕਿਲੋਮੀਟਰ ਆ ਬਾਈ, ਸੂਆ ਟੱਪ ਕੇ।
ਕਿਰਾਇਆ ਤਾਂ ਹੁੰਦਾ ਹੀ ਹੈ ਫਿਰ।
ਚੱਲ 200 ਰੁਪਏ ਦੇ ਦੀ।
ਦੇ ਦੂੰਗਾ ਯਾਰ।
ਨਹੀਂ ਯਾਰ, 200 ਚ ਨਹੀਂ ਭਰਾਵਾ ਕਿਰਾਇਆ ਨਾਨਕਸਰ ਦਾ 200।
ਚੱਲ ਫਿਰ ਰਹਿਣ ਦੇ।
ਸੰਧਵੀਂ ਜਾ ਵੜੇਗਾ।
ਹਾਂ, ਸੰਧਵੀਂ ਦਾ ਵੀ 200 ਹੀ ਦਿੰਦੇ ਸੰਧਵਾਂ ਦਾ।
ਤੇ ਹੋਰ ਤੈਨੂੰ ਭੈਣ ਚੋ 1000 ਦੇਣਾ।
ਜਾਂ ਸੰਧਵੀਂ ਜਾਂਦੇ ਰਵਾਂਗੇ।
ਹਾਂ, ਕਿੰਨੇ ਸੀਗੇ?
500 ਲੈਣਾ ਹੋਵੇ ਤਾਂ ਫਰੀਦਕੋਟ ਚਲਾ ਜੀ।
305 ਰੁਪਏ, 10 ਰੁਪਏ।
ਗੁਰੂ ਕੀ ਢਾਬ ਦਾ 500 ਆ, ਜੇ ਰਾਜਪੁਰੇ ਜਾਣਾ ਤਾਂ 5000 ਮਿਲ ਜੂਗਾ।
ਗੁਰੂ ਘਟਾ ਦਾ 500 ਬੋਲ ਲੈ, 500 ਗੁਰੂ ਘਟਾ ਦਾ।
ਰਾਜਪੁਰੇ ਦਾ 5।
310 ਰੁਪਏ, 310 ਬੋਲਾਂਗੇ ਨਾ? 310 ਰੁਪਏ ਸੰਧਵੀਂ ਲਾਇਆ ਫਿਰ।
ਲੋ ਬਈ 300 ਤੇ 10 ਰੁਪਏ ਸੰਧਵੀਂ ਬਈ।
ਜਦੋਂ ਆਂਦਾ ਮੈਂ ਦੇਣੀ ਨਹੀਂ ਭਾ।
ਓਏ ਆਹ ਰੌਲਾ ਪਿਆ ਘਰੇ ਵੇ।
4 ਰੁਪਏ ਦਾ ਯਾਰ ਨਾ ਸਾਨੂੰ ਤੂੜੀ ਮਿਲੀ ਜਾਵੇ। 5 ਕੁਆਂਟਲ ਦੀ ਥੱਕੀ ਬੈਠੀ।
ਹਾਂ।
ਸਿੱਧੀ ਗੱਲ ਆ।
ਹੈਂ?
ਕਿਹਦੀ ਆ ਬਾਈ?
ਭਾੜਾ ਕਿਹੜਾ?
ਗੁਆੜਾ ਦਾ ਕਪੜਾ ਨਹੀਂ ਹੁੰਦਾ।
ਆਹੋ ਨਾਲ ਆ ਨਾ ਬਾਈ ਉਹ ਅੱਜ।
ਹਾਂ, ਅੰਦਰ ਦੀ ਆ, ਅੰਦਰ ਦੀ ਤੂੜੀ ਬੋਲੋ ਜੀ। 300, 300, 5, 350, 60, 65, 70, 370 ਬੋਲਾਂਗੇ ਨਾ?
5।
80 ਕਰ,
80, 85, 400, 5, 405 ਬੋਲਾਂਗੇ ਨਾ?
400 ਕਰ।
405 ਰੁਪਏ ਬਾਈ ਜੀ।
ਲੋ ਬਈ 400 ਤੇ 5 ਰੁਪਏ ਵੀ ਅੰਦਰ ਦੀ ਤੂੜੀ ਹੈ, ਚੈੱਕ ਕਰ ਸਕਦੇ ਹੋ ਤੁਸੀਂ।
ਕਿਹਦੀ ਟਾਲੀ ਆ?
ਬਾਕੀ ਅੱਗੇ ਦੇਖਦੇ ਹਾਂ।
100 ਰੁਪਏ ਦੇ ਦੇ 50।
ਤੇ ਹਰੇ ਚਾਰੇ ਦੀ ਵੀ ਰੇਟ ਦੀ ਗੱਲ ਕਰੀਏ, ਕੱਲ ਜਿਹੜਾ ਹਰਾ ਚਾਰਾ ਵਿਕਿਆ 180 ਤੋਂ ਲੈ ਕੇ 230 ਰੁਪਏ ਤੱਕ।
ਦੋ ਲਿਆ ਆਂਦਾ ਤੇਰੀਆਂ ਦੋਵੇਂ ਭਰਾ ਦੇਣੀਆਂ ਸੀਗੀਆਂ।
ਹੈ
ਦੋ ਲਿਆ ਦੋਵੇਂ।
ਇਹਨੇ ਬਾਈ ਕਿੱਧਰ ਗਿਆ ਢਾਬ ਗੁਰੂ ਢਾਬ ਵਾਲਾ? ਇਹਨਾਂ ਟਾਲੀਆਂ ਆਈਆਂ ਉੱਧਰ ਖੜੀਆਂ ਬਾਲਾ ਨਾ
ਇਹ
ਸਹੀ ਹੈ।
ਹੋਰ ਲੈਣੀ ਬਾਈ?
ਕਿਹੜੀ ਘੱਟ ਆ ਸਭ ਤੋਂ?
ਕਿਹਦੀ ਆ ਬਾਈ? ਅੰਦਰ ਦੀ, ਅੰਦਰ ਦੀ ਥੋੜੀ ਬੋਲੋ ਜੀ।
ਰੰਗ ਮੈਲਾ ਜਾ ਬਾਈ, ਕੀ ਗੱਲ ਆ?
ਹੂੰ।
ਹੈਂ?
ਬੋਲੋ ਹੀ ਬੋਲੋ। ਚੱਲੂਗੀ
ਕੀ ਚੱਲਿਆ?
ਤੂੜੀ ਅੰਦਰ ਦੀ ਹੈ, ਰੰਗ ਇਹ ਜਾਵੇ ਮੀਂਹ ਮੂੰਹ ਦੇ ਲਾਂਡਾ ਪਿਆ ਨਾ ਪਹਿਲਾਂ।
ਚੱਲ 300 ਰੁਪਇਆ ਖਲਾ ਦੇ ਯਾਰ। 300
300 ਰੁਪਿਆ, 300, 5,
5,
10 ਕਰ,
10, 15
15,
20 ਕਰ, 20 ਕਰ।
ਹੈ 20, 25, 325।
25।
ਬੋਲਾਂਗੇ ਨਾ? 325 ਰੁਪਏ ਜੀ। ਕਿੱਥੇ ਜਾਣੀ ਬਾਈ?
ਲਓ ਬਈ 300 ਤੇ 25 ਰੁਪਏ ਵੀ ਇਹਦਾ ਰੇਟ ਰਿਹਾ। ਅੰਦਰ ਦੀ ਤੂੜੀ ਇਹ ਸੀਗੀ। ਤੇ ਬਾਕੀ ਅੱਗੇ ਦੇਖਦੇ ਆਂ ਬਈ ਟਰਾਲੀਆਂ ਖੜੀਆਂ ਹੋਰ ਆ ਵੀ। ਤੇ 10 12 ਨਗ ਵੀ ਅੱਜ ਆਏ ਆ।
ਕਿਹੜੀ ਜਾਂਦੀ ਬਾਈ? ਤੂੰ ਲੈ ਮੜੀ। ਕਿੰਨੇ ਕੁਇੰਟਲ ਹੈਗੇ? ਹੋ ਜੂਗੀ 10 ਕੁ। ਅੰਦਰ ਦੀ ਬਾਹਰ ਦੀ? ਬਾਹਰ ਦੀ। ਗਿੱਲੀ ਗੁੱਲੀ ਦਾ ਨਹੀਂ, ਬਾਹਰ ਦੀ ਤੂੜੀ ਆ ਜਾਂਦੇ ਨਾਲ ਦੀ ਬਾਈ। ਬੋਲੋ। ਉਂਗਲ ਐ ਨਾ ਕਰ, ਤੂੰ ਦੱਸ ਕੀ ਭਾਰ ਰੱਖਾਂ?
ਰੱਖਾ 300
300, 5, 10,
10
15,
15, 315, 20, 320 ਰੁਪਏ, 25, 30, 35, 40, 340,
25।
45।
350, 350, 55, 60, 360। ਬੋਲਾਂਗੇ ਨਾ? 65, 365 ਬੋਲਦਾ ਕੋਈ? 365 ਰੁਪਏ ਬਾਈ ਤੁਸੀਂ।
ਲੋ ਵੀ 300 ਤੇ 65 ਰੁਪਏ ਲੱਗੀ ਆ ਵੀ ਬਾਹਰ ਦੀ ਇਹ ਤੂੜੀ ਸੀਗੀ। ਤੇ ਬਾਕੀ ਅੱਗੇ ਦੇਖਦੇ ਆ। ਤੇ ਉੱਪਰ ਵੀ ਤਿੰਨ ਕੁ ਪੰਡਾਂ ਬਾਕੀ ਖੁੱਲੀ ਆ ਵਿੱਚ ਇਹ।
ਬਾਈ ਨੰਬਰ ਲਿਖਾਈ ਮਾੜਾ ਜਿਹਾ, ਨੰਬਰ ਲੈ।
ਆਪਣਾ ਸਿੱਖਾਂ ਰੋਡ ਤੇ ਘਰ ਆ, ਗੁਰਦੁਆਰਾ ਇੱਧਰਲੇ ਪਾਸੇ, ਇੱਧਰਲੇ ਪਾਸੇ ਆਪਣਾ ਘਰ ਆ ਸਿੱਖਾਂ ਰੋਡ ਤੇ।
ਨੰਬਰ, ਟੈਲੀਫੋਨ ਨੰਬਰ ਲਿਖਾਓਗਾ ਬਾਈ ਨੂੰ?
ਆ ਨੰਬਰ ਲਿਖਾਈ ਆਪਣਾ।
ਨਾਲੇ ਤੁਸੀਂ ਲੈ ਲਓ।
ਆ ਬਾਈ ਗਰੁੱਪ ਵਾਲੇ ਕਿੱਧਰ ਗਏ? ਆ ਜਾ ਉਰੇ। ਹੈਗਾ 500 ਰੁਪਏ।
ਕਿੰਨਾ ਕਿਰਾਇਆ
ਆ ਬੋਲੋ ਬਾਈ। 300 ਰੁਪਿਆ, 5, 10, 350, 55, 60, 65, 70, 75, 80, 85, 385 ਬੋਲਾਂਗੇ ਨਾ। 385 ਰੁਪਏ ਲਿਖੀ ਬਾਈ।
ਲੋ ਵੀ 300 ਤੇ 85 ਰੁਪਏ ਵੀ ਇਹਦਾ ਰੇਟ ਰਿਹਾ। ਅੰਦਰ ਦੀ ਵੀ ਤੂੜੀ ਸੀ ਤੇ ਬਾਕੀ ਅੱਗੇ ਦੇਖਦੇ ਆ। ਤੇ ਤੂੜੀ ਤੁਸੀਂ ਚੈੱਕ ਕਰ ਸਕਦੇ ਹੋ।
ਨਾ ਲਿਖ ਬਾਈ। ਬਈ ਇਹਨੂੰ ਨਹੀਂ ਬਾਈ, ਖਰਾਬ ਹੋਏ ਬੰਦੇ ਅਸੀਂ ਤਾਂ ਉਸ ਦਿਨ ਬਾਈ ਜਿਹੜਾ ਬਾਹਰ ਜਾਊਗੀ ਪੈਸੇ ਤੇ 1000 ਰੁਪਏ ਲੈਣਾ ਹੀ ਲੈਣਾ। ਤੇ ਆਇਆ ਕਰੋ ਤੂੜੀ ਦੀ ਬੋਲੀ।
50 ਮੜਾ ਲਓ ਨਾ।
ਆਪਣੀ
ਵੀਰੇ ਆਪਾਂ 100 ਦਿੱਤਾ ਸੀਗਾ।
ਅੰਦਰ ਦੀ ਤੂੜੀ ਬੋਲੋ ਜੀ।
ਫਰੀਦਕੋਟ ਜਾਏਗਾ ਕਿ ਨਹੀਂ?
ਹਾਂ ਵੀਰੇ, 100 ਦਿੱਤਾ ਸੀ ਆਪਾਂ।
ਹਾਂਜੀ।
300 ਰੁਪਏ।
300, 300।
5।
5।
350।
350।
5।
54, 60। ਸਿੱਖਣ ਜਾਏਗਾ?
65।
ਇੱਕ ਮਿੰਟ ਬਾਈ, 200 ਰੁਪਿਆ।
300 ਕਰਦੇ ਯਾਰ।
300।
300 ਹੀ ਦਿੱਤਾ ਸੀ ਸੱਚ ਉੱਥੇ ਹਨਾ, 300 ਹੀ ਦੇ।
65।
65।
400 ਕਰ।
400, 400 ਬੋਲਾਂਗੇ ਨਾ। 400 ਰੁਪਏ ਬਾਈ।
ਨਾਨਕਸਰ ਜਾਣਾ।
ਲੋ ਵੀ 400 ਰੁਪਈਆ ਬਈ ਜਿਹੜਾ ਰੇਟ ਲੱਗਿਆ, ਅੰਦਰ ਦੀ ਤੂੜੀ ਸੀ ਇਹ।
ਨਾਨਕਸਰ।
ਤੇ ਬਾਕੀ ਅੱਗੇ ਦੇਖਦੇ ਆ। ਤੇ ਮਗਰ ਵੀ ਟਰਾਲੀਆਂ ਜਿਹੜੀਆਂ 2 ਤੇ 2 4 5 ਨਗ ਹੋਰ ਖੜੇ ਹਾਲੇ।
ਉਹ ਮੈਨੂੰ ਲੱਗਦਾ ਉਹ ਸਾਥ ਨਹੀਂ ਹੈ ਕਿ ਬੁੱਢੇ।
ਕਿਹਦੀ ਆ ਬਾਈ?
ਅੰਦਰ ਦੀ ਤੂੜੀ ਆਪਣੀ ਆ।
ਅੰਦਰ ਦੀ ਤੂੜੀ ਬੋਲੋ ਜੀ। ਲੱਗੇ ਆਇਆ ਬਾਈ, ਸਿੱਖਾਂ ਲੈ ਜਾਏਗਾ? ਅੰਦਰ ਹੀ ਜਾਣਾ।
ਹੈ 300, 300, 350 ਯਾਰ, 60, 70, 75, 375 ਬੋਲਾਂਗੇ ਨਾ, 80, 85 ਬੋਲਾਂਗੇ ਨਾ, 385 ਰੁਪਏ ਹੋ ਜਾ।
ਲਓ ਵੀ 300 ਤੇ 85 ਰੁਪਏ ਵੀ ਲੱਗੀ ਹੈ, ਅੰਦਰ ਦੀ ਤੂੜੀ ਇਹ ਸੀਗੀ।
ਬਾਈ ਨੰਬਰ ਲਿਖਾਈ ਨਾ ਯਾਰ, ਤੂੰ ਯਾਰ ਕੀ ਅੰਦਰ ਦਾ ਬਾਈ ਯਾਰ ਨਹੀਂ ਦੇਣੇ। ਆ ਬਾਈ ਤੇਰਾ
12 ਕੁਇੰਟਲ ਹੁੰਦੀ ਹੈ ਜਿਵੇਂ ਇਹ 13 14 ਹੋਊਗੀ।
ਗਿੱਲੀ ਨਾ ਹੋਵੇ ਵਿੱਚ। ਬੋਲੋ ਜੀ। ਹੈ 300 ਰੁਪਿਆ, 300,
ਉਹ ਵੀ ਲੈਣੀ ਸਾਰੇ ਮਿਲ ਜਾਣਗੇ ਯਾਰ, ਤੂੰ ਘਬਰਾ ਨਾ, ਮੇਰੇ ਕੋਲੇ ਆ
300 ਬੋਲਾਂਗੇ ਨਾ, 300 ਰੁਪਏ ਜੀ। ਕਿੱਥੇ ਲਾਉਣੀ ਬਾਈ?
ਲਓ ਵੀ 300 ਰੁਪਏ ਤੇ ਲੱਗਿਆ ਇਹ, ਤੇ ਬਾਕੀ ਵੀ ਮਗਰ ਦੋ ਟਰਾਲੀਆਂ ਹੋਰ ਖੜੀਆਂ ਹਲੇ।
ਪਿੰਡ ਬਣੇ ਬਾਈ, ਬਈ ਨੰਬਰ ਲਿਖਾਈ ਯਾਰ।
ਕੀ ਹੋ ਗਿਆ?
ਆਵੇ ਕੱਲ ਕੰਡਾ ਆ ਬਾਈ। ਨਾਲ ਹੀ ਲਾ ਲਓ ਬਾਈ। ਹੁੰਦੀ ਆ ਬਾਈ ਬਾਹਰ ਦੀ।
ਹਾਂ, ਬਾਹਰ ਦੀ।
ਬਾਹਰ ਦੀ ਤੂੜੀ ਆ ਜੀ, ਵਿੱਚ ਬੋਲੀ ਦੋ ਇਹਨੂੰ। ਗਿੱਲੀ ਗੁੱਲੀ ਦਾ ਨਹੀਂ?
ਨਹੀਂ, ਗਿੱਲੀ ਨਹੀਂ ਬਈ, ਆਹੀ ਕੁਛ ਹੈ।
ਹਾਂਜੀ।
ਆਪਣੀ ਬਈ ਫਰੀਦਕੋਟ ਜਾਓਗੇ ਕਿ ਨਹੀਂ?
ਫਰੀਦਕੋਟ ਨਹੀਂ ਯਾਰ।
ਕਿਹੜਾ ਪਿੰਡ?
ਮੌੜ ਪਿੰਡ ਆ।
ਥੋੜੇ ਮੋੜ।
ਕਾਲੇ ਮੌੜ, ਕਾਲੇ ਮੌੜ ਵਾਟ ਖੜੀ ਪੈ।
ਫਾਰੂਕ।
ਠੀਕ ਹੈ।
ਜਲਦੀ ਆ, ਉਰਲੇ ਪਾਸੇ ਲਾ ਲਿਆ ਨੇ ਬਾਈ।
ਗੁਰਦੁਆਰੇ ਕੋਲੇ ਯਾਰ, ਗੁਰਦੁਆਰਾ ਹੈਗਾ ਨਹੀਂ, ਉਹਦੇ ਸਾਹਮਣੇ ਆ।
ਗਲਤ ਨਹੀਂ ਕਰਦਾ ਬਾਈ ਮੈਂ।
ਆ ਬੋਲੋ ਬਾਈ। ਹਾਂ, ਚੱਲਦੀ ਸਿਨੇਮਾ।
ਅੰਦਰ ਦੀ ਆ,
ਬਾਹਰ ਦੀ ਆ।
ਹੈ 250 ਰੁਪਿਆ, 250, 250 ਬੋਲਾਂ ਬਾਈ ਕਿਨੇ? 250 ਰੁਪਏ ਬਾਈ ਜੀ।
ਲਓ ਵੀ ਬਾਹਰ ਦੀ ਤੂੜੀ ਸੀ ਤੇ 250 ਰੁਪਏ ਵੀ ਰਹਿ ਗਈ ਇਹ।
ਸੰਨਵੀਂ ਆ ਸੰਨਵੀਂ ਖੜੀ
ਤੇ ਬਾਕੀ ਵੀ ਮਗਰ ਇੱਕ ਟਰਾਲੀ ਹੋਰ ਆ ਤੇ ਉਹਦਾ ਰੇਟ ਦੇਖਾਂਗੇ ਜਿਹੜਾ ਕਿੱਥੋਂ ਤੱਕ ਜਾਂਦਾ।
50 ਰੁਪਏ ਦੇ ਬਾਈ। ਨੰਬਰ ਲਿਖਾ।
96537 ਜੀ 21050।
200 ਰੁਪਏ
ਲੋ ਵੀ
ਹੁਣ ਦੇ ਦੇ ਬਾਈ।
ਅੰਦਰ ਦੀ ਆ,
ਖੁੱਡੀ ਦੀ ਤੂੜੀ ਆ ਬਈ।
ਤੂੜੀ ਬਾਈ ਖੁੱਡੀ ਦੀ ਆ।
ਵੇਖੀ
ਕੋਈ ਜੇ ਤੂੜੀ ਦਾ
ਉਹ ਵੇਖੀ ਭਰਾਵਾ,
ਵੇਖੀ ਵੇਖੀ ਵੇਖੀ।
ਵਿੱਚ
ਕੀ ਗੱਲ ਹੋ ਗਈ?
ਗੱਟਾ ਚੱਕਣ
ਲੱਥੀ ਨੀ ਰਾਤ ਵਾਲੀ,
ਗੱਟਾ ਚੱਕਣ ਲਗਾਈ ਹੈ
ਰਾਤ ਵਾਲੀ ਲੱਥੀ ਨੀ ਅਜੇ।
ਜਾ।
ਦਿੰਦੇ ਨਹੀਂ ਆਪਾਂ
ਕਿਉਂ ਬਈ, ਤੂੜੀ ਆਹ ਹੀ ਨਿਕਲੂਗੀ।
ਹਾਂ,
ਤੂੜੀ ਆਹੀ
ਤੂੜੀ ਤਰਪਾਲ ਦੀ ਆ ਬਈ, ਇਹਦੇ ਨਾਲ ਦੀ
ਗਿੱਲੀ ਗੁੱਲੀ ਨਾ ਨਿਕਲੇ, ਕੜੱਪੇ ਨਾ
ਨਾ
ਨਿਕਲੂਗੀ, ਗਿੱਲੀ ਨਹੀਂ
ਨਿਕਲਣ।
ਨਾ, ਜਮਾ ਹੀ ਨਹੀਂ ਬਾਈ,
ਨਿਕਲਦੀ।
ਚੱਲ 350 ਰੁਪਏ ਦਾ।
ਜਮਾ ਹੀ ਨਹੀਂ।
350 ਜੀ,
ਫਰੀਦਕੋਟ ਜਾਏਗਾ ਬਾਬਾ ਕਿ ਨਹੀਂ?
350 ਜੀ,
ਨਹੀਂ ਜੀ।
ਨਹੀਂ ਜਾਣਾ।
350 ਬੋਲਾਂ ਕਿਨੇ? 54, 60, 65, 70, 75, 80, 380 ਬੋਲਾਂਗੇ ਨਾ? 380 ਰੁਪਏ ਬਾਈ। ਬੰਦਾ ਬੰਦਾ ਜਾਣਾ।
ਲਓ ਵੀ 300 ਤੇ 80 ਰੁਪਏ ਜਿਹੜਾ ਰੇਟ ਰਿਹਾ ਵੀ ਇਹਦਾ। ਲਾਸਟ ਟਰਾਲੀ ਸੀ, ਕੁੱਪ ਦੀ ਤੂੜੀ ਸੀ ਤੇ ਲਗਭਗ ਬਈ ਬੋਲੀ ਕੰਪਲੀਟ ਹੋ ਚੁੱਕੀ ਆ। ਤੇ
ਓਏ ਤੂੜੀ।
ਨਗ ਵੀ ਜਿਹੜੇ ਲਗਭਗ ਅੱਜ ਵੀ 11 12 ਆਏ ਸੀਗੇ ਤੇ ਰੇਟ ਬਈ ਉੱਥੇ ਜੀ ਰਿਹਾ ਅੱਜ ਵੀ 400 ਦੇ ਆਸ-ਪਾਸ ਕਰ ਲਈਏ, 350 ਦੇ ਕੋਈ 10-20 ਰੁਪਏ ਇੱਧਰ ਉੱਧਰ ਹੋਏ ਆ। ਤੇ ਨਗ ਵੀ ਅੱਜ ਵੀ ਜਿਹੜੇ 10-12 ਨਗ ਅੱਜ ਆਏ ਸੀਗੇ ਤੇ ਡੇਲੀ ਬਾਕੀ ਵੀ ਇੰਨੀ ਤੂੜੀ ਆਉਂਦੀ ਆ। ਤੇ ਲਾਈਵ ਦੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ। ਤੇ 7:30 ਵਜੇ ਬਈ ਤੂੜੀ ਦੀ ਬੋਲੀ ਜਿਹੜੀ ਸ਼ੁਰੂ ਹੋ ਜਾਂਦੀ ਹੈ ਪੂਰੇ ਕੋਟਕਪੂਰੇ ਮੰਡੀ ਦੇ ਵਿੱਚ ਤੇ 7:30 ਵਜੇ ਆਪਾਂ ਵੀ ਲਾਈਵ ਹੋ ਜਾਂਦੇ ਆ। ਤੇ ਹਰੇ ਚਾਰੇ ਦੀ ਬੋਲੀ ਵੀ 11 ਵਜੇ ਤੇ ਕੱਲ ਦਾ ਜਿਹੜਾ ਹਰੇ ਚਾਰੇ ਦਾ ਰੇਟ ਸੀ 180 ਰੁਪਏ ਤੋਂ ਲੈ ਕੇ ਤੇ 230 ਰੁਪਏ ਤੱਕ ਜਿਹੜਾ ਕੱਲ ਦਾ ਰੇਟ ਸੀਗਾ। ਤੇ ਧੰਨਵਾਦ ਬਈ ਸਾਰੇ ਵੀਰਾਂ ਦਾ ਵੀਡੀਓ ਦੇਖਣ ਦੇ ਲਈ। ਸੋ ਮਿਲਦੇ ਆਂ ਵੀ ਅਗਲੀ ਵੀਡੀਓ ਦੇ ਵਿੱਚ। ਇੱਕ ਮਿੰਟ।